ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਵਿੱਚ ਹੋਏ ਦੋਹਰੇ ਕਤਲ ਕਾਂਡ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਪੁਲਿਸ ਦੇ ਵੱਲੋਂ ਇਸ ਕਤਲ ਕਾਂਡ ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਾਬਲੇ ਗੌਰ ਹੈ ਕਿ ਲੁਧਿਆਣਾ ਪੁਲਿਸ ਨੇ ਪਿੰਡ ਬੁਲਾਰਾ ਦੇ ਸੂਆ ਰੋਡ ਵਿਖੇ ਇੱਕ ਡੇਅਰੀ ਸੰਚਾਲਕ ਅਤੇ ਉਸ ਦੇ ਨੌਕਰ ਦੇ ਕਤਲ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਮੁਲਜ਼ਮਾਂ ਨੂੰ ਹਰਿਦੁਆਰ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਦੋਹਰੇ ਕਤਲ ਪੈਸਿਆਂ ਦੀ ਰੰਜਿਸ਼ ਕਾਰਨ ਡੇਅਰੀ ਵਿੱਚ ਕੰਮ ਕਰਦੇ ਇੱਕ ਹੋਰ ਨੌਕਰ ਵੱਲੋਂ ਕੀਤਾ ਗਿਆ ਸੀ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਕਥਿਤ ਦੋਸ਼ੀ ਗਿਰਧਾਰੀ ਲਾਲ, ਜੋ ਕਿ ਡੇਅਰੀ ਵਿੱਚ ਹੀ ਨੌਕਰ ਵਜੋਂ ਕੰਮ ਕਰਦਾ ਸੀ, ਨੇ ਪੈਸੇ ਦੇ ਝਗੜੇ ਕਰਕੇ ਡੇਅਰੀ ਸੰਚਾਲਕ ਅਤੇ ਨੌਕਰ ਦਾ ਕਤਲ ਕਰ ਦਿੱਤਾ ਗਿਆ। ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਿਸ ਤਰ੍ਹਾਂ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਵੀ ਸੁਣ ਲਵੋ।
25 ਦੀ ਰਾਤ ਨੂੰ ਬੁਲਾਰਾ ਪਿੰਡ ਵਿਖੇ ਲੁਧਿਆਣੇ ਇੱਕ ਡਬਲ ਮਰਡਰ ਹੋਇਆ ਸੀ ਤੇ ਮਰਡਰ ਕਰਨ ਦੇ ਵਿੱਚ ਕੋਈ ਸਾਡੇ ਕੋਲੇ ਕੋਈ ਸੁਰਾਖ ਨਹੀਂ ਸੀ ਤੇ ਜੋ ਸੁਰਾਖ ਇੰਨਾ ਕੁ ਸੀ ਕਿ ਇੱਕ ਗਿਰਧਾਰੀ ਨਾਂ ਦੇ ਦਾ ਵਿਅਕਤੀ ਜਿਹੜਾ ਸ਼ਖਸ, ਉਹ ਉੱਥੇ ਡੇਅਰੀ 'ਤੇ ਕੰਮ ਕਰ ਰਿਹਾ ਸੀ। 1.5 ਸਾਲ ਪਹਿਲਾਂ ਕੰਮ ਕੀਤਾ ਸੀ, ਫਿਰ ਛੱਡ ਕੇ ਚਲਿਆ ਗਿਆ ਸੀ। ਨਾ ਉਸ ਕੋਲੇ ਕੋਈ ਮੋਬਾਈਲ ਸੀ, ਨਾ ਉਹਦਾ ਕੋਈ ਪਰਿਵਾਰ ਦਾ ਮੈਂਬਰ ਸੀ ਤੇ ਨਾ ਹੀ ਇਹ ਪਤਾ ਸੀ ਕਿੱਥੋਂ ਦਾ ਰਹਿਣ ਵਾਲਾ ਹੈ। ਉਹ ਅਸੀਂ ਅਲਟੀਮੇਟਲੀ ਕੋਈ ਵੀ ਕਲੂ ਨਹੀਂ ਸੀ, ਬਿਲਕੁਲ ਜਿਵੇਂ ਡਾਰਕਨੈਸ ਇਨ ਟਨਲ ਦਾ ਹਿਸਾਬ ਸੀ। ਤੇ ਟੀਮ ਲੁਧਿਆਣਾ ਨੇ ਉਹਦੇ 'ਚ ਸਿਰ ਤੋੜ ਜਿਹੜੀ ਮਿਹਨਤ ਕਰਕੇ ਅਸੀਂ 48 ਘੰਟਿਆਂ ਦੇ ਵਿੱਚ ਉਹਨੂੰ ਇਸ ਕੇਸ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਪਰ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜੋ ਐਫਰਟ ਲੱਗੇ, ਜੋ ਮਿਹਨਤ ਲੱਗੀ, ਉਹਦੇ ਵਿੱਚ ਜਦੋਂ ਸੀਸੀਟੀਵੀ ਫੁਟੇਜ ਦੀ ਇਹ ਲੈਣ ਦੀ ਕੋਸ਼ਿਸ਼ ਕੀਤੀ, ਉਹ ਗਿੱਲ ਚੌਂਕ ਤੱਕ ਆਇਆ। ਗਿੱਲ ਚੌਂਕ ਤੋਂ ਅੱਗੇ ਜਾ ਕੇ ਉਹਦੇ ਵਿੱਚੋਂ ਉਹ ਕਰਕੇ ਪਤਾ ਲੱਗਿਆ ਬੱਸ 'ਚ ਬੈਠ ਕੇ ਆ, ਬੱਸ ਵਾਲੇ ਡਰਾਈਵਰਸ ਨਾਲ ਕੰਟੈਕਟ ਕੀਤਾ ਵੀ ਕਿਹੜੀ ਬੱਸ ਦੇ ਵਿੱਚ ਬੈਠਾ ਸੀਗਾ ਤੇ ਇਸ ਢੰਗ ਦਾ ਬੱਸ ਤੋਂ ਚੈੱਕ ਕਰਦੇ ਕਰਦੇ ਪਤਾ ਲੱਗਿਆ ਅੰਬਾਲੇ ਚਲਿਆ ਗਿਆ। ਅੰਬਾਲੇ ਤੋਂ ਉੱਥੇ ਜਾ ਕੇ ਟੀਮ ਸਾਡੀ ਪਹੁੰਚੀ ਤੇ ਅੰਬਾਲੇ ਤੋਂ ਕਰਦੇ ਕਰਦੇ ਇਹ ਪਤਾ ਲੱਗਿਆ ਜੀ ਇਹ ਜਮਨਾ ਨਗਰ ਜਿਹੜਾ ਉਹ ਉੱਥੋਂ ਬੱਸ ਚੜ੍ਹ ਗਿਆ, ਜਿਹੜੀ ਕਿ ਦੁਕਾਨ ਵਾਲਿਆਂ ਨੇ ਦੱਸਿਆ ਉੱਥੇ ਨੇੜੇ ਬੱਸ ਸਟੈਂਡ ਦੇ ਬਾਹਰ ਵੀ ਇਸ ਟਾਈਪ ਦਾ ਬੰਦਾ ਦੇਖਿਆ ਸੀ। ਫਿਰ ਜਿੱਧਰ ਨੂੰ ਮੂਵਮੈਂਟ ਆਈ, ਉੱਥੋਂ ਦੇ ਸੀਸੀਟੀਵੀ ਦੇਖੇ, ਫਿਰ ਜਮਨਾ ਨਗਰ ਚਲਿਆ ਗਿਆ, ਫਿਰ ਜਗਾਧਰੀ ਚਲਿਆ ਗਿਆ। ਫਿਰ ਅਲਟੀਮੇਟਲੀ ਕਰਦੇ ਕਰਦੇ ਉੱਥੋਂ ਪਤਾ ਲੱਗਿਆ, ਇੱਕ ਫਿਰ ਦੁਕਾਨ ਵਾਲੇ ਨੇ ਦੱਸਿਆ ਵੀ ਇਸ ਟਾਈਪ ਦਾ ਜਿਹੜਾ ਬੱਸ ਅੱਡੇ ਦੇ ਵਿੱਚ ਸੀ ਵੀ ਇਸ ਟਾਈਪ ਦਾ ਆਦਮੀ ਉਹ ਹਰਿਦੁਆਰ ਵਾਲੀ ਬੱਸ ਨੂੰ ਚੜ੍ਹਿਆ। ਸਾਡੇ ਕੋਲੇ ਕੋਈ ਲੀਡ ਨਹੀਂ ਸੀ। ਇੱਕ ਟੀਮ ਸਾਡੀ ਹਰਿਦੁਆਰ ਪਹੁੰਚ ਗਈ। ਹਰਿਦੁਆਰ ਦੇ ਵਿੱਚ ਆਟੋ ਰਿਕਸ਼ਾ ਵਾਲਿਆਂ ਨੂੰ ਜਾ ਕੇ ਉਹਦੀ ਸੀਸੀਟੀਵੀ ਤੋਂ ਮਿਲੀ ਫੁਟੇਜ ਦੇ ਵਿੱਚੋਂ ਲੈ ਕੇ ਉੱਥੇ ਪ੍ਰਿੰਟ ਆਊਟ ਕਰਾਏ ਗਏ। ਪ੍ਰਿੰਟ ਆਊਟ ਕਰਾਉਣ ਤੋਂ ਬਾਅਦ ਸੀਸੀਟੀਵੀ ਫੁਟੇਜ ਉਹਨਾਂ ਨੂੰ ਦਿਖਾਈ, ਨਾ ਆਪਣੀ ਫੋਟੋਜ਼ ਦਿਖਾਈਆਂ ਤੇ ਉਹਦੇ ਵਿੱਚੋਂ ਇੱਕ ਆਟੋ ਰਿਕਸ਼ੇ ਵਾਲੇ ਨੇ ਇਸ ਗੱਲ ਦਾ ਕਿਹਾ ਵੀ ਇਸ ਟਾਈਪ ਦਾ ਬੰਦਾ ਮੈਂ ਇੱਥੇ ਜਾਂਦਾ ਉਹਨੂੰ ਦੇਖਿਆ। ਉਹ ਲੱਭਦਿਆਂ ਲੱਭਦਿਆਂ ਹਰਿਦੁਆਰ ਘਾਟ ਤੇ ਗਿਰਧਾਰੀ ਨਾਲ ਜਿਹੜਾ ਲਾਲ ਨਾਮ ਦਾ ਵਿਅਕਤੀ, ਇਹਨੂੰ ਫੜਨ 'ਚ ਕਾਮਯਾਬ ਹੋਏ ਆ। ਉਹਦਾ ਜਦੋਂ ਰਿਕਾਰਡ ਘੋਖਿਆ ਗਿਆ, ਇਹਦੇ ਤੇ 34 ਕਿਲੋ ਤੇ ਇੱਕ ਉਹਨੂੰ ਇਹਦੇ ਵਿੱਚ 46 ਕਿਲੋ ਦੀ ਓਪੀਅਮ ਹੈ ਜਿਹੜੀ ਡੇਹਲੋਂ ਥਾਣੇ ਦੇ ਵਿੱਚ ਇਹ ਹੋਈ ਆ 1996 ਦੇ ਵਿੱਚ 46 ਕਿਲੋ ਇਹਦੇ ਤੋਂ ਅਫੀਮ ਫੜੀ ਗਈ ਸੀ। ਤੇ ਇੱਕ ਜਿਹੜੀ ਸੰਗਰੂਰ GRP ਦੇ ਵਿੱਚ 2014 ਦੇ ਵਿੱਚ ਇਹਦੇ ਤੋਂ 35 ਕਿਲੋ ਇਹਦੀ ਓਪੀਅਮ ਫੜੀ ਗਈ ਸੀ। ਇਹ ਸਾਧੂ ਕਿਸਮ ਦਾ ਨੋਮੈਡਿਕ ਜਿਵੇਂ ਹੁੰਦੇ ਆ, ਉਹ ਉਸ ਸਿੰਘ ਦਾ ਉਹ ਆਦਮੀ, ਤੇ ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਡੀਜੀ Punjab ਨੂੰ ਜਦੋਂ ਇਹ ਅਸੀਂ ਐਫਰਟ, ਅਸੀਂ ਉਹਨਾਂ ਨੂੰ ਕਿਹਾ ਸੀ ਸਰ ਅਸੀਂ ਆਪਦਾ ਜ਼ੋਰ ਲਾ ਦਾਂਗੇ, ਕੇਸ ਨੂੰ ਟਰੇਸ ਕਰਕੇ ਛੱਡਾਂਗੇ। ਉਹਨਾਂ ਨੂੰ ਜਦੋਂ ਇਹਦੇ ਲਾਏ ਵੇ ਐਫਰਟ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜਾ ਬੰਦਾ ਮੋਬਾਈਲ ਨਹੀਂ ਵਰਤਦਾ, ਜਿਹਦਾ ਘਰ ਘਾਟ ਨਹੀਂ ਪਤਾ, ਜਿਹਦੇ ਰਿਸ਼ਤੇਦਾਰੀ ਦਾ ਨਹੀਂ ਪਤਾ, ਇਹਦਾ ਨਹੀਂ ਪਤਾ ਵੀ ਕਿੱਧਰੋਂ ਆਇਆ ਤੇ ਕਿੱਧਰ ਗਿਆ, ਨਾ ਉਹਦੇ ਦੋਸਤ ਮਿੱਤਰਾਂ ਦਾ ਪਤਾ, ਉਹਨੂੰ ਫੜਨਾ ਇੱਕ ਬੜੀ ਵੱਡੀ ਚੈਲੰਜ ਸੀ। ਜਦੋਂ ਇਹ ਦੱਸਿਆ ਵੀ ਅੱਜ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਅਸੀਂ ਉਹ ਆਦਮੀ ਨੂੰ ਫੜਨ 'ਚ ਕਾਮਯਾਬ ਹੋਏ ਹਾਂ, ਤੇ ਡੀਜੀ Punjab ਵੱਲੋਂ ਇਸ ਗੱਲ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਦਾ ਰਿਵਾਰਡ ਰਿਕਮੈਂਡ ਕਰੋ ਜਿਹਦਾ ਜਿਹਦਾ ਕਰਦੇ ਆ, ਤੇ ਮੈਂ ਰਿਵਾਰਡ ਰਿਕਮੈਂਡ ਕੀਤਾ ਤੇ ਉਹ ਡੀਜੀ ਸਾਹਿਬ ਬੜੇ ਕਾਈਂਡ ਇਨਫ ਹੈ, ਤੇ ਉਹਨਾਂ ਨੇ ਸਾਰਾ ਜਿਵੇਂ ਜਿਵੇਂ ਮੈਂ ਰਿਕਮੈਂਡ ਕੀਤਾ, ਹੁਣ ਮੈਨੂੰ ਲੱਗਦਾ ਸ਼ਾਇਦ ਮੈਂ ਜ਼ਿਆਦਾ ਕਰ ਦਿੰਦਾ ਇੱਦੋਂ ਵੀ, ਪਰ ਉਹਦੇ 'ਚ ਦੋਵੇਂ ਟੀਮਾਂ ਨੂੰ ਲੱਖ ਲੱਖ ਰੁਪਇਆ, CIA ਦੀ ਟੀਮ ਤੇ ਪੁਲਿਸ ਸਟੇਸ਼ਨ ਦੀ ਟੀਮ ਨੂੰ ਲੱਖ ਲੱਖ ਰੁਪਇਆ। ਉਦੋਂ ਬਿਨਾਂ JCP rural Ravcharan Brar, Harmeet Hundal DCP investigation, Sohail Mir ADCP 2, Vaibhav Sehgal ਜਿਹੜੇ ਹੈਗੇ ਆ ACP south, ਇਹਨਾਂ ਨੂੰ ਸਾਰਿਆਂ ਨੂੰ ਤੇ ਸਾਰੀ ਟੀਮ ਨੂੰ 12 ਜਾਣਿਆਂ ਨੂੰ, ਇੱਕ ਦਰਜਨ ਜਾਣਿਆਂ ਨੂੰ ਜਿਹੜੇ ਆ ਡੀਜੀਪੀ ਡਿਸਕਾਂ, 2 ਲੱਖ ਰੁਪਇਆ ਕੈਸ਼ ਰਿਵਾਰਡ। ਟੀਮ ਲੁਧਿਆਣਾ ਲਈ ਮੇਰਾ ਮੈਸੇਜ ਇਹ ਆ ਵੀ ਤੁਸੀਂ ਦੱਬ ਕੇ ਜ਼ੋਰ ਲਾਉਂਦੇ ਰਹੋ, ਰਿਵਾਰਡ ਦੀ ਸ਼ਾਬਾਸ਼ ਦੀ ਕੋਈ ਕਮੀ ਨਹੀਂ। ਸਾਡੀ ਸਟਰੈਂਥ ਜਿਹੜੀ ਹੈ ਉਹ ਸਾਡੀ ਟੀਮ ਵਰਕ ਹੈ, ਤੇ ਇਹ perfect example of team work ਹੈ। ਕਿਵੇਂ ਅਫਸਰ ਇੱਕ ਕ੍ਰਾਈਮ ਹੋਏ ਦੇ ਮਗਰ ਜਿਵੇਂ ਕਹਿ ਦਿਓ ਵੀ ਜੀ ਜਾਨ ਨਾਲ ਉਹ ਉਹਦੇ ਅਸੀਂ ਮਗਰ ਪੈ ਗਏ ਤੇ ਅਸੀਂ ਉਹਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਤੇ ਦੂਜਾ ਕ੍ਰਿਮੀਨਲ ਲਈ ਵੀ ਮੈਸੇਜ ਹੈ ਤੁਹਾਡੇ ਜ਼ਰੀਏ, ਦੇਰ ਹੋ ਸਕਦੀ ਹੈ, ਇਹ ਨਹੀਂ ਹੋ ਸਕਦਾ ਵੀ ਲੁਧਿਆਣੇ ਤੁਸੀਂ ਕ੍ਰਾਈਮ ਕਰੋ। ਸਾਡੀ ਨੀਅਤ ਤੇ ਨੀਤੀ ਬੜੀ ਸਪਸ਼ਟ ਹੈ, ਕ੍ਰਾਈਮ ਕਰੋਗੇ ਫੜ ਕੇ ਧੂ ਕੇ ਖਿੱਚ ਕੇ ਲਿਆ ਕੇ ਹਵਾਲਾਤਾਂ 'ਚ ਵਾੜਾਂਗੇ। ਸਾਡੀ ਨੀਅਤ ਸਾਫ਼ ਹੈ, ਕ੍ਰਾਈਮ ਦੇ ਮਗਰ ਅਸੀਂ ਪਿੱਛੇ ਪੈਣਾ, ਜ਼ੋਰ ਲਾਉਣਾ, ਟੀਮ ਨੂੰ ਮੋਟੀਵੇਟ ਕਰਨਾ, ਤੇ ਉਹਦੇ ਲਈ ਉਹਨੂੰ ਅਸੀਂ ਹਰ ਕੇਸ ਨੂੰ ਟਰੇਸ ਕਰਨ ਦਾ ਹਰ ਸੰਭਵ ਕੋਸ਼ਿਸ਼ ਕਰਨਾ। ਇਹਦੇ ਵਿੱਚ ਇੱਕ ਹੋਰ ਤੁਹਾਡੇ ਲਈ ਬੜੀ ਵਧੀਆ ਗੱਲ ਇਹ ਹੈ, ਇਹ ਤੁਹਾਡੇ ਸਾਰਿਆਂ ਲਈ ਵੀ ਮਾਣ ਦੀ ਗੱਲ ਹੈ, ਤੁਹਾਡੇ ਸ਼ਹਿਰ ਦੇ ਵਿੱਚ ਇਹ ਕੇਸ ਨੂੰ ਅਸੀਂ as a case study Phillaur, ਜਿੱਥੇ ਬਾਹਰੋਂ ਸਟੇਟਾਂ ਤੋਂ ਵੀ ਅਫਸਰ ਆਉਂਦੇ ਆ ਤੇ IPS ਅਫਸਰ ਵੀ ਆਉਂਦੇ ਆ, ਉੱਥੇ ਐਜ਼ ਏ ਕੇਸ ਸਟੱਡੀ ਵੀ ਉਸ ਜ਼ਮਾਨੇ ਦੇ ਵਿੱਚ ਜਦੋਂ ਮੋਬਾਈਲ ਤੋਂ ਬਿਨਾਂ ਕੋਈ ਜਿਉਂਦਾ ਨਹੀਂ, ਕੋਈ ਆਦਮੀ ਕੋਲੇ ਮੋਬਾਈਲ ਵੀ ਹੈ ਨਹੀਂ, ਆਇਡੈਂਟੀਟੀ ਵੀ ਹੈ ਨਹੀਂ, ਪਰ ਪਰਿਵਾਰਕ ਪਿਛੋਕੜ ਵੀ ਹੈ ਨਹੀਂ, ਉਸ ਆਦਮੀ ਨੂੰ ਵੀ ਫੜਿਆ ਜਾ ਸਕਦਾ ਜੇ ਸਖਤ ਮਿਹਨਤ ਕੀਤੀ ਜਾਵੇ।
ਸਰ, ਆਰੋਪੀ ਨੇ ਜਿਹੜੀ ਹੱਤਿਆ ਕੀਤੀ ਕਿਉਂ ਸੀ? ਰੀਜ਼ਨ ਕੀ ਸੀ?
ਨਹੀਂ, ਇਹਦੇ ਵਿੱਚ ਜੀ ਉਹਨਾਂ ਕੋਲੇ ਜਦੋਂ ਪਹਿਲਾਂ ਵੀ ਹਟਿਆ ਸੀਗਾ, ਉਹਦੇ ਆਪਸ ਦੇ ਵਿੱਚ ਜਿਹੜੀ ਪਰਸਨਲ ਈਗੋ ਤੇ ਜਿਵੇਂ ਜੀ ਮੈਨੂੰ ਇੰਨੇ ਪੈਸੇ ਦੇ ਦਿਓ ਜੀ, ਉਹ ਕਹਿੰਦੇ ਪੈਸੇ ਖਰਚਦਾ ਤੂੰ, ਪੈਸੇ ਕਰਨੇ ਕੀ ਹੈ। ਸਿੰਪਲ, ਉਹਦੇ ਵਿੱਚ ਕੋਈ ਵੀ ਮੇਨ ਮੋਟਿਵ ਨਾ ਲੁੱਟ ਦਾ ਨਾ ਹੋਰ, ਉਹ ਜਿਹੜੀ ਆਪਸ ਦੇ ਵਿੱਚ ਮਨ ਦੇ ਵਿੱਚ ਖੁੰਦਕ ਪਾਲ ਲੈਂਦਾ ਬੰਦਾ, ਉਹ ਖੁੰਦਕ ਪਾਲ ਕੇ ਕੁਝ ਦਿਨ ਪਹਿਲਾਂ ਵੀ ਉਹ ਕਹਿੰਦੇ ਸੀ ਵੀ ਮੈਨੂੰ ਕੁਝ ਪੈਸੇ ਦੇ ਦਿਓ। ਉਹ ਕਹਿੰਦੇ ਪੈਸੇ ਕੀ ਕਰਨੇ, ਕੰਮ ਤਾਂ ਤੂੰ ਕਰਦਾ ਨਹੀਂ ਕੋਈ। ਤੇ ਇਹ ਕਹਿੰਦਾ ਜੀ ਉਹ ਉਹਨੂੰ ਡੇਅਰੀ ਵਾਲੇ ਇਹਦਾ ਪਿੱਛਾ ਛਡਾ ਰਹੇ ਸੀ, ਇਹਨੂੰ ਕਹਿ ਰਹੇ ਸੀ ਵੀ ਰੋਜ਼ ਤੂੰ ਜਾ, ਤੂੰ ਹੋਰ ਕਿਤੇ ਜਾ, ਵੀ ਤੁਰਦਾ ਫਿਰਦਾ ਤੂੰ ਤਾਂ ਮਲੰਗ ਬੰਦਾ ਹੈ, ਤੂੰ ਜਾ। ਪਰ ਇਹ ਉੱਥੇ ਟਿਕਿਆ ਹੋਇਆ ਸੀ। ਫਿਰ ਇਹਨੇ ਦੇਖਿਆ, ਮਨ ਦੇ ਵਿੱਚ ਇੱਕ ਆਪਦਾ ਬਣਾ ਲਿਆ ਵੀ ਇਹਨਾਂ ਨੂੰ ਮੈਂ ਕਤਲ ਕਰਦਾ। ਇਹ ਕਤਲ ਕਰਕੇ ਉਹ ਜਿਹੜਾ ਵੈਪਨ ਆਫ ਆਫੈਂਸ ਹੈ, ਉਹ ਵੀ ਅਸੀਂ ਇਹਦੇ ਝੋਲੇ ਦੇ ਵਿੱਚੋਂ ਉੱਥੋਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ।
ਸਰ, ਮ੍ਰਿਤਕ ਦੇ ਬੇਟੇ ਦਾ
सर, आपने बोला साधु किस्म का आदमी है, क्या साधु का मतलब क्या है?
नहीं, ये तो यार सबसे आसान साधु किस्म का मतलब मस्त आदमी है। साधु किस्म का मतलब, ये साधु का क्या मतलब होता है? मतलब ये अपनी इसके वेशभूषा ਜਿਹੜੀ ਆਪਦੀ ਇਹਦੀ ਜਿਹੜਾ ਪਹਿਰਾਵਾ ਹੈ ਜਿਹੜਾ ਉਹ ਹੈ ਚੋਲਾ ਪਾ ਕੇ, ਵਾਲ ਐ ਰੱਖ ਕੇ। ਤੇ ਬਾਕੀ ਇਹ ਕਹਿ ਦੋ ਵੀ ਇੰਨਾ ਵੀ ਕਮਲਾ ਨਹੀਂ ਜਿਹੜਾ 46 ਕਿਲੋ ਤੇ 34 ਕਿਲੋ ਅਫੀਮ ਲਿਆਉਂਦਾ ਡਰਾਮੇ ਲਈ। ਇਹ ਕੀ ਪਤਾ ਕੀ ਕਰ ਰਿਹਾ ਸੀਗਾ, ਪਰ ਅਦਰਵਾਈਜ਼।
ਸਰ, ਜਿਹੜੇ ਮ੍ਰਿਤਕ ਦੇ ਬੇਟੇ ਸੀਗੇ, ਉਹ ਕਹਿ ਰਹੇ ਸੀ ਵੀ ਇਹਨਾਂ ਦਾ ਹਿਸਾਬ ਕਿਤਾਬ ਸਾਰਾ ਕਲੀਅਰ ਕਰਤਾ ਸੀ ਜਿਹੜਾ ਪਹਿਲਾਂ ਕੰਮ ਕਰਦੇ ਸੀ।
ਨਹੀਂ, ਉਹ ਨਹੀਂ, ਉਹ ਮੰਗ ਰਿਹਾ ਸੀ, ਪੈਸੇ ਮੰਗ ਰਿਹਾ ਸੀ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸੀ ਵੀ ਪੈਸੇ ਕਾਹਦੇ ਲਈ ਚਾਹੀਦੇ ਤੈਨੂੰ, ਵੀ ਤੂੰ ਕੰਮ ਨਹੀਂ ਕਰਦਾਗਾ।
ਉਹਨੇ 50,000 ਰੁਪਏ ਕੁਛ ਏਦਾਂ।
ਉਹਦੇ ਨਾਲੋਂ ਦੇਖੋ ਜੀ, ਇਹ ਛੋਟੇ ਕੁਐਸਚਨ ਹੈ ਵੀ ਇਹਦਾ ਮਤਲਬ ਕੀ ਤੇ ਉਹਦਾ ਮਤਲਬ ਕੀ। ਤੁਸੀਂ ਇਹ ਦੇਖੋ, ਇਹੋ ਜਿਹੇ ਕੇਸ ਕਦੇ ਤੁਸੀਂ ਪੜ੍ਹੇ ਸੁਣੇ ਹੀ ਹੋਣੇ ਆ ਵੀ ਟਰੇਸ ਹੁੰਦੇ ਤੇ ਅਸੀਂ ਆਪਦੇ ਟਰੇਸ ਕਰਨ ਚ ਕਾਮਯਾਬ ਹੋਏ।
ਦੇ ਵਿੱਚ ਵਰਤੀਆਂ ਗਈਆਂ ਨੇ, ਜਿਵੇਂ ਹੁਣ ਆਮ ਤੌਰ ਤੇ ਟੀਵੀ ਤੇ ਕ੍ਰਾਈਮ ਪੈਟਰੋਲ ਦੇ ਵਿੱਚ ਹੀ ਆ ਵਰਤੀਆਂ ਜਾਂਦੀਆਂ।
ਇਹ ਕੇਸਿਸ ਤਾਂ ਕੇਸ ਸਟੱਡੀ ਹੈ, ਇਹ ਕ੍ਰਾਈਮ ਪੈਟਰੋਲ ਚ ਵਰਤਣ ਵਾਲੇ ਕੇਸ ਹੈ।
ਇਦਾਂ ਦੀ ਟੈਕਨੀਕਸ ਹੁਣ
ਨਹੀਂ, ਕੋਈ ਨਹੀਂ, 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 ਇਹਦੇ ਵਿੱਚ ਇਸ ਕੇਸ ਨੂੰ ਟਰੇਸ ਹੋਣ ਦੇ ਵਿੱਚ ਸਖਤ ਮਿਹਨਤ, ਪਰਫੈਕਟ ਟੀਮ ਕੋਆਰਡੀਨੇਸ਼ਨ, ਡੈਡੀਕੇਸ਼ਨ ਤੇ ਉਹਦੇ ਵਿੱਚ ਸੀਸੀਟੀਵੀ ਹੈ ਜਿਹੜਾ ਤੇ ਹਿਊਮਨ ਇੰਟੈਲੀਜੈਂਸ। ਇਹ ਵੀ ਜੇ ਸੀਸੀਟੀਵੀ ਦੇਖਦੇ ਅੱਗੇ ਗੱਲ ਨਹੀਂ ਕਰਨਗੇ। ਚਾਹ ਵਾਲੇ ਨਾਲ, ਬੱਸ ਅੱਡੇ ਤੇ, ਬੱਸ ਕੰਡਕਟਰ ਨਾਲ, ਟੈਂਪੂ ਨਾਲ, ਕਿੰਨੇ ਬੰਦਿਆਂ ਨਾਲ ਗੱਲ ਕੀਤੀ ਹੈ। ਇਹਨੂੰ ਅਸੀਂ ਬੜਾ ਵਧੀਆ ਵਧੀਆ ਪਰਫੈਕਟ ਕੇਸ ਸਟੱਡੀ ਬਣਾਵਾਂਗੇ ਜਿਹੜਾ ਪੜ੍ਹਾਇਆ ਜਾਵੇ ਵੀ ਐਵੇਂ ਵੀ ਕੇਸ ਟਰੇਸ ਹੋ ਜਾਂਦੇ ਆ। Thank you so much.
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।